ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਸ਼੍ਰੀ ਹਰਗਵੰਦਪੁਰ ਦੇ ਨੇੜੇ ਦੋ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀ ਜ਼ਮੀਨ ਹਥਿਆਉਣ ਦੀ ਕੋਸ਼ਿਸ਼ ਹੋਈ ਹੈ। ਹਰ ਮੈਂ ਸਮਝਦਾ ਹਾਂ ਕਿ ਪੂਰੇ ਦੇਸ਼ ਦੇ ਕਿਸਾਨਾਂ ਲਈ ਇੱਕ ਬਹੁਤ ਮੰਦ ਪਾਕੀ ਖਬਰ ਹੈ ਕਿਉਂਕਿ ਉਹਨਾਂ ਕਿਸਾਨਾਂ ਤੋਂ ਕੇਵਲ 36 ਲੱਖ ਰੁਪਈਆ ਦੇ ਕੇ ਜ਼ਮੀਨ ਧੱਕੇ ਨਾਲ ਖੋਈ ਜਾ ਰਹੀ ਹੈ ਜਦੋਂ ਕਿ ਅੱਜ ਪੂਰੇ ਦੇਸ਼ ਦੇ ਅੰਦਰ ਕਿਤੇ ਵੀ ਜ਼ਮੀਨ ਦਾ ਮਾਰਕੀਟ ਰੇਟ 40 ਲੱਖ ਤੋਂ ਘਟ ਮੇਰਾ ਖਿਆਲ ਨਹੀਂ ਹੋਣਾ ਇਹ ਉਹ ਦਿੱਤੇ ਫਿਰ ਸਰਕਾਰ ਨੇ ਜੋ 2013 ਦਾ ਐਕਟ ਹੈ ਲੈਂਡ ਐਕੁਇਜ਼ੀਸ਼ਨ ਐਕਟ ਉਹਦੇ ਤਹਿਤ 4 ਗੁਣਾ ਪੇਮੈਂਟ ਅਦਾ ਕਰਨੀ ਹੁੰਦੀ ਹੈ ਕਿਸਾਨਾਂ ਨੂੰ ਔਰ ਇਹ ਜਿਹੜੀ ਅਜ ਉਥੋਂ ਦੇ ਲੋਕਾਂ ਦੇ ਨਾਲ ਬੇਇਨਸਾਫੀ ਹੋਈ ਹੈ ਇਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਦੋਹਾਂ ਲਈ ਅਤਿ ਸ਼ਰਮ ਦੀ ਗੱਲ ਹੈ ਔਰ ਨਿੰਦਨਯੋਗ ਹੈ ਜਥੇਬੰਦੀ ਔਰ ਪੂਰੇ ਦਾ ਪੂਰਾ ਫੋਰਮ ਇਸਕਿਮ ਨੌਨ ਪੋਲਿਟੀਕਲ ਸਾਡੀ ਦੋਨੋਂ ਸਰਕਾਰਾਂ ਦੀ ਕੇਂਦਰ ਤੇ ਭਵੰਤਮਾਨ ਸਰਕਾਰ ਦੀ ਉਰਜੋਰ ਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਹੈ ਤੇ ਜੋ ਗੱਲ ਉੱਥੋਂ ਸੁਣਨ ਨੂੰ ਮਿਲੀ ਹੈ ਕਿ ਉੱਥੋਂ ਦਾ ਕੋਈ ਅਧਿਕਾਰੀ ਡਿਪਟੀ ਕਿਸਾਨਾਂ ਨੂੰ ਮਾਵਾ ਪੈਣਾ ਦੀਆਂ ਗਾਲਾਂ ਕੱਢ ਰਿਆ ਸੀ ਉਹ ਬਤੀ ਸ਼ਰਮ ਵਾਲੀ ਗੱਲ ਹੈ ਤੇ ਸਰਕਾਰ ਨੂੰ ਤੁਰੰਤ ਉਸ ਅਧਿਕਾਰੀ ਵੱਲੋਂ ਕੀਤੀ ਗਈ ਇਸ ਕਾਨੂੰਨੀ ਹਰਕਤ ਪ੍ਰਤੀ ਨੋਟਿਸ ਲੈਣਾ ਚਾਹੀਦਾ ਹੈ ਔਰ ਇਹ ਤੁਰੰਤ ਇਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਨੀਆਂ ਬੰਦ ਕਰੇ ਪੰਜਾਬ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬੈਸੇ ਤੇ ਕਹਿੰਦੇ ਨੇ ਕਿ ਮੈਂ ਪੰਜਾਬ ਦਾ ਪੁੱਤ ਆ ਮੈਂ ਵੀ ਕਿਸਾਨ ਆ ਤੇ ਜੇਕਰ ਸੱਚਮੁੱਚ ਕਿਸਾਨ ਤੇ ਪੰਜਾਬ ਦੇ ਪੁੱਤ ਵਾਲੀ ਗੱਲ ਹੈ ਅੱਜ ਕਿਸਾਨਾਂ ਨਾਲ ਹੋ ਰਹੀ ਇਸ ਬੇਇਨਸਾਫੀ ਦੇ ਿਤੱਕੇ ਸ਼ਾਹੀ ਦੇ ਖਿਲਾਫ ਆਪਦੇ ਸਟੇਟ ਦੇ ਕਿਸਾਨਾਂ ਨਾਲ ਖੜਨਾ ਚਾਹੀਦਾ ਹੈ ਮੁੱਖ ਮੰਤਰੀ ਨੂੰ ਨਾ ਕਿ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਹਲਾਸ਼ੇਰੀ ਦੇ ਕੇ ਉਨਾ ਨੂੰ ਹੁਕਮ ਦੇ ਕੇ ਔਰ ਕਿਸਾਨਾਂ ਨੂੰ ਉੱਥੋਂ ਖਾਦੇੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਸਾਨਾਂ ਦੀ ਮਦਦ ਕਰਨਾ ਉਲਟਾ ਫਰਜ਼ ਬਣਦਾ ਸਰਕਾਰ ਦਾ ਸੋ ਅਸੀਂ ਮੰਗ ਕਰਦੇ ਹਾਂ ਇਸਕਿਮ ਨੌਨ ਪੋਲਿਟਿਕਲ ਵੱਲੋਂ ਔਰ ਬੀਕੇ ਯੂ ਇਕਤਾ ਸਿੱਧੂ ਪਰਵਰਨ ਨੂੰ ਕਿ ਸਰਕਾਰ ਤੁਰੰਤ ਇਸ ਜ਼ਮੀਨ ਨੂੰ ਐਕਵਾਇਰ ਕਰਨ ਤੋਂ ਪਿੱਛੇ ਹਟੇ ਕਿਸਾਨਾਂ ਨੂੰ ਬੰਦਾ ਮੁਆਵਜ਼ਾ ਦੇਵੇ ਔਰ ਕੇਵਲ ਹੀ ਉਹਨਾਂ ਕਿਸਾਨਾਂ ਦਾ ਹੀ ਨੁਕਸਾਨ ਨਹੀਂ ਜਿਨ੍ਹਾਂ ਦੀ ਜ਼ਮੀਨ ਜਾਣੀ ਹੈ ਇਹ ਨੁਕਸਾਨ ਤਾਂ ਉਹਨਾਂ ਕਿਸਾਨਾਂ ਦਾ ਵੀ ਹੈ ਜਿੱਥੇ ਘੱਟੋ-ਘੱਟ 7-8 ਫੁੱਟ ਉੱਚੀ ਸੜਕ ਨੇ ਲੰਗਣਾ ਹੈ ਔਰ ਦੋਨੇ ਪਾਸੇ ਫਸਲਾਂ ਦਾ ਨੁਕਸਾਨ ਹੋਣਾ ਹੈ ਜ਼ਮੀਨਾਂ ਦਫਾੜ ਹੋਣੀਆਂ ਉਹ ਵੱਡੇ ਨੁਕਸਾਨ ਹੋ ਰਹੇ ਜਿਹੜੇ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਵੇ ਸਰਕਾਰ ਔਰ ਇਸ ਬੇਇਨਸਾਫੀ ਤੋਂ ਪਿੱਛੇ ਹਟੇ कोरोना अधिकारियों ਦੇ ਖਿਲਾਫ ਤੁਰੰਤ ਕਾਰਵਾਈ ਕਰੇ ਜਿਨ੍ਹਾਂ ਨੇ ਅਸ਼ਲੀਲਤਾਪਰੇਬ ਸ਼ਬਦ ਬੋਲੇ ਨੇ ਸਾਡੇ ਉਹਨਾਂ ਕਿਸਾਨਾਂ ਨੂੰ ਮਾਵਾ ਪੈਣਾ ਦੀਆਂ ਗਾਲਾਂ ਕੱਢੀਆਂ ਨੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ